ਲਾਈਵ 'ਚ ਪਹਿਲਾਂ ਜੁੜ ਜਾਓ ਸਾਰੇ ਵੀਰ ਭਰਾ, ਫਿਰ ਆਪਾਂ ਜਿਹੜਾ ਗੱਲਬਾਤ ਦਾ ਸਿਲਸਿਲਾ ਉਹ ਸ਼ੁਰੂ ਕਰਦੇ ਆ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ। ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਜਿਨ੍ਹਾਂ ਕੋਲ ਲਾਈਵ ਦੀ ਨੋਟੀਫਿਕੇਸ਼ਨ ਪਹੁੰਚੀ ਆ, ਉਹ ਲਾਈਵ ਨੂੰ ਦੇਖਦਿਆਂ ਹੋਇਆਂ ਲਾਈਵ ਦੇ ਵਿੱਚ ਜੁੜੋ ਤੇ ਲਾਈਵ ਦੇ ਵਿੱਚ ਕੁਝ ਵਿਚਾਰ ਤੇ ਕੁਝ ਗੱਲਾਂ ਬਾਤਾਂ ਆਪਾਂ ਅਕਸਰ ਤੁਹਾਡੇ ਨਾਲ ਲਾਈਵ ਦੇ ਵਿੱਚ ਕਰਦੇ ਹਾਂ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਘਰ ਪਰਿਵਾਰ ਸਭ ਦੇ ਠੀਕ ਠਾਕ ਹੋਵੋਗੇ। ਅੱਜ ਐਤਵਾਰ ਹੈ, ਐਤਵਾਰ ਨੂੰ ਮੁੱਖ ਰੱਖਦੇ ਹੋਇਆਂ ਕਾਫੀ ਵੀਰ ਭਰਾ ਹੁਣ ਇਸ ਟਾਈਮ ਮੈਨੂੰ ਲੱਗਦਾ ਕਿ ਤਕਰੀਬਨ ਸੋਸ਼ਲ ਮੀਡੀਆ ਨਾਲ ਜੁੜੇ ਹੋਣਗੇ। ਤੇ ਸਭ ਤੋਂ ਪਹਿਲਾਂ ਜਿਹੜੇ ਵੀਰ ਜੁੜ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਆ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਮੈਨੂੰ ਪਤਾ ਲੱਗਦਾ ਰਹੇ। ਤੇ ਲਾਈਵ ਜ਼ਰੂਰ ਕਰੋਗੇ ਤੇ ਲਾਈਵ ਨੂੰ ਸ਼ੇਅਰ ਕਰੋਗੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਜਿਹੜੇ ਭੈਣ ਭਰਾ ਲਾਈਵ ਦੇ ਵਿੱਚ ਪਹਿਲੀ ਵਾਰ ਜੁੜ ਰਹੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਤੁਸੀਂ ਸਾਰੇ ਜਣੇ ਜਿੰਨੇ ਵੀਰ ਭਰਾ ਲਾਈਵ ਨੂੰ ਇਸ ਟਾਈਮ ਦੇਖ ਰਹੇ ਹੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਜਿਸ ਵੀ ਮਜ਼ਹਬ ਤੋਂ, ਜਿਸ ਵੀ ਧਰਮ ਤੋਂ ਬਿਲੋਂਗ ਕਰਦੇ ਹੋ, ਮੈਂ ਗੁਰਜੋਤ ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ, ਵਾਲੇਕੁਮ ਅਸਲਾਮ ਸਾਰਿਆਂ ਨੂੰ, ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲਾਈਵ ਚੱਲ ਰਿਹਾ। ਸੋ ਇਸ ਲਾਈਵ ਦੇ ਮਾਧਿਅਮ ਰਾਹੀਂ ਤੁਸੀਂ ਮੇਰੇ ਨਾਲ ਜੁੜੋਗੇ ਤੇ ਤਕਰੀਬਨ ਜਿਹੜੇ ਵੀ ਵੀਰ ਭਰਾ ਜੁੜ ਰਹੇ ਨੇ, ਉਹ ਉਹਨਾਂ ਨੂੰ ਰਿਕੁਐਸਟ ਹੈ ਕਿ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਜਿਹੜੀ ਆਉਣ ਵਾਲੀਆਂ ਵੀਡੀਓਜ਼ ਨੇ ਜਾਂ ਆਉਣ ਵਾਲੇ ਲਾਈਵ ਆ, ਉਹ ਤੁਹਾਡੇ ਕੋਲ ਪਹਿਲ ਦੇ ਆਧਾਰ ਤੇ ਪਹੁੰਚਦੇ ਰਹਿਣ। ਤੇ ਬਾਕੀ ਤੁਸੀਂ ਕਮੈਂਟ ਸਾਰੇ ਜਣੇ ਜ਼ਰੂਰ ਕਰਦੇ ਰਹਿਣਾ ਵੀ ਕਿੱਥੋਂ ਕਿੱਥੋਂ ਕਮੈਂਟ ਦੇਖ ਰਹੇ ਹੋ, ਕਿਹੜੇ ਕਿਹੜੇ ਸ਼ਹਿਰ ਤੋਂ ਲਾਈਵ ਦੇਖ ਰਹੇ ਹੋ। ਸੋ ਰਜੋ ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਸੋ ਅਨਮੋਲਪ੍ਰੀਤ ਸਿੰਘ ਹੁੰਦਲ ਭੇਜ ਬੀਜਤੀ ਕਣਕ। ਹਾਂਜੀ ਹਾਂਜੀ ਵੀ ਕਣਕ ਬੀਜਤੀ ਵੀਰੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਹੋਰ ਸੁਣਾਓ ਕਿੱਦਾਂ, ਸਭ ਠੀਕ ਠਾਕ, ਘਰ ਪਰਿਵਾਰ ਚੜ੍ਹਦੀ ਕਲਾ ਸਾਰੇ ਦੇ? ਹਾਂ ਭੈਣੇ, ਮੈਂ ਵੀ ਬਹੁਤ ਵਧੀਆ, ਕਿਰਪਾ ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ। ਤੁਸੀਂ ਸੁਣਾਓ, ਠੀਕ ਠਾਕ ਹੋ? ਸੋ ਜਿੰਨੇ ਵੀ ਵੀਰ ਭਰਾ ਲਾਈਵ ਦੇ ਵਿੱਚ ਜੁੜ ਰਹੇ ਨੇ, ਲਾਈਵ ਨੂੰ ਸ਼ੇਅਰ ਜ਼ਰੂਰ ਕਰਦੇ ਰਹੋ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਓ ਤੇ ਚੈਨਲ ਨੂੰ ਜਿਹੜੇ ਵੀਰ ਨਵੇਂ ਚੈਨਲ ਤੇ ਜੁੜ ਰਹੇ ਆ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਮੈਨੂੰ ਪਤਾ ਲੱਗਦਾ ਰਹੇ। ਤੇ ਜੁਆਇਨ ਕਰਨ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤੁਹਾਡੇ ਕੋਲ ਵੀਡੀਓ ਮੈਂ ਆਪਣੇ ਪੇਜ ਤੇ ਪਾਉਂਦਾ ਰਵਾਂਗਾ। ਕੱਲ੍ਹ ਵੀ ਇੱਕ ਵੀਡੀਓ ਮੈਂਸ਼ਨ ਕੀਤੀ ਸੀ ਤੇ ਤੁਸੀਂ ਉਹਨੂੰ ਬਹੁਤ ਸਾਰਾ ਭਰਵਾਂ ਪਿਆਰ ਦਿੱਤਾ, ਤੇ ਉਮੀਦ ਹੈ ਕਿ ਅੱਗੇ ਵੀ ਜਿਹੜੀਆਂ ਨੈਕਸਟ ਵੀਡੀਓਜ਼ ਆਪਣੀਆਂ ਆਉਣਗੀਆਂ, ਉਹਨੂੰ ਵੀ ਤੁਸੀਂ ਭਰਵਾਂ ਪਿਆਰ ਦਿਓਗੇ ਤੇ ਇਸੇ ਤਰ੍ਹਾਂ ਸਪੋਰਟ ਬਣਾਈ ਰੱਖੋਗੇ। ਵਧੀਆ, ਤੁਸੀਂ ਦੱਸੋ? ਬਹੁਤ ਵਧੀਆ ਵੀਰੇ, ਵਧੀਆ। ਮੈਨੂੰ ਲੱਗਦਾ ਹੈ ਤੁਸੀਂ ਭਾਜੀ ਅਨਮੋਲਪ੍ਰੀਤ ਵੀਰੇ, ਤੁਸੀਂ ਦੁਆਬੇ ਦੇ ਲੱਗਦੇ ਹੋ ਮੇਰੇ ਹਿਸਾਬ ਨਾਲ। ਮੈਨੂੰ ਬੋਲੀ ਤੋਂ ਇਦਾਂ ਲੱਗਦਾ ਕਿ ਬਾਈ ਦੁਆਬੇ ਤੋਂ ਲੱਗਦਾ। ਤੁਸੀਂ ਤੁਸੀਂ ਕਰਨ ਦੇ ਹੋ ਨਾ, ਮੈਂ ਕਿਹਾ ਤੁਸੀਂ ਸ਼ਾਇਦ ਇੱਧਰ ਲੱਗਦੇ ਹੋ ਦੁਆਬੇ ਏਰੀਏ ਦੇ। ਤੇ ਮੈਂ ਵੀਰੇ ਮਾਲਵੇ ਤੋਂ ਆ, ਸੰਗਰੂਰ ਜ਼ਿਲ੍ਹਾ ਤੇ ਸਿਟੀ ਸੁਨਾਮ ਹੈ ਮੇਰੀ, ਸੁਨਾਮ ਊਧਮ ਸਿੰਘ ਵਾਲੇ ਤੋਂ। ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਬਾਕੀ ਤੁਸੀਂ ਵੀ ਆਪਣੇ ਬਾਰੇ ਇੰਟਰੋ ਜ਼ਰੂਰ ਦੇਈ ਜਾਓ, ਜਿਹੜੇ ਵੀਰ ਨਵੇਂ ਜੁੜੇ ਆ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸੋ। ਆਹੋ, ਅੱਛਾ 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 ਅੱਛਾ। ਤੁਸੀਂ ਵੀਰ ਤੁਸੀਂ ਵੀਰ ਕਿਹੜੇ ਏਰੀਏ ਤੋਂ? ਦੁਆਬੇ ਤੋਂ ਹੀ ਹੋ ਨਾ? ਸੋ ਲਾਈਵ ਨੂੰ ਸ਼ੇਅਰ ਤੇ ਸਪੋਰਟ ਜ਼ਰੂਰ ਕਰਦੇ ਰਹੋ। ਬਾਕੀ ਆਹੋ ਆਹ ਬੜੀ ਮਾਲਵੇ ਵਾਲੀ ਬੋਲੀ ਕੱਢੀ ਤੁਸੀਂ ਹੈ, ਆਹੋ। ਸੋ ਹੋਰ ਬਾਕੀ ਤੁਸੀਂ ਆਪਣੇ ਬਾਰੇ ਜਿੰਨੇ ਵੀਰ ਭਰਾ ਜੁੜੇ ਹੋ, ਸਾਰੇ ਜਣੇ ਮੈਸੇਜ ਜ਼ਰੂਰ ਕਰਦੇ ਰਹੋ। ਤੁਹਾਡੇ ਫੀਡਬੈਕ ਮੈਨੂੰ ਹੱਲਾਸ਼ੇਰੀ ਦਿੰਦੇ ਆ, ਸਪੋਰਟ ਕਰਦੇ ਆ, ਤੇ ਹੱਲਾ ਹੱਲਾਸ਼ੇਰੀ ਵੀ ਦੇਣੀ ਆ, ਸਪੋਰਟ ਵੀ ਕਰਨੀ ਹੈ ਤੇ ਨਾਲ ਨਾਲ ਗੱਲਾਂ ਬਾਤਾਂ ਵੀ ਤੁਸੀਂ ਕਰਨੀਆਂ ਨੇ, ਦੱਸਣਾ ਆਪਣੇ ਬਾਰੇ। ਤੇ ਨਾਲ ਨਾਲ ਚੈਨਲ ਵੀ ਸਬਸਕ੍ਰਾਈਬ ਕਰਨਾ, ਕਿਤੇ ਨਿਰੀਆਂ ਪੂਰੀਆਂ ਆਪਾਂ ਗੱਲਾਂ ਹੀ ਕਰਕੇ ਵਗ ਜਾਈਏ ਤੇ ਉਹ ਲਾਈਵ ਦੇ ਵਿੱਚ ਵੇਖ ਕੇ ਵਗ ਜਾਓ ਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ।
ਅੱਛਾ ਅੱਛਾ, ਤੁਸੀਂ ਵੀ ਆਹੋ ਬੋਲਦੇ ਹੋ, ਠੀਕ ਹੈ। ਸੋ ਲਾਈਵ ਨੂੰ ਜਰੂਰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਵੀਰ ਭਰਾ ਜਿਹੜੇ ਲਾਈਵ ਨੂੰ ਵਾਚ ਕਰਨ, ਜੁੜਨ ਤੇ ਨਾਲ ਨਾਲ ਕਮੈਂਟ ਜਰੂਰ ਕਰਦੇ ਰਹੋ। ਤੁਹਾਡੇ ਕਮੈਂਟਾਂ ਨਾਲ ਨਾਲ ਤਾਂ ਜੀ ਜਿਹਾ ਲੱਗਿਆ ਰਹਿੰਦਾ, ਮੈਨੂੰ ਵੀ ਇਦਾਂ ਹੁੰਦਾ ਕਿ ਯਾਰ ਵੀਰ ਭਰਾ ਲਾਈਵ ਵਹਿੰਦੇ ਆ। ਹਾਂਜੀ ਰਣਜੀਤ ਵੀਰੇ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਵੀਰੇ? ਅਸੀਂ ਤਾਂ ਕਾਹਦੇ ਮੰਤਰੀ ਆ, ਅਸੀਂ ਤਾਂ ਦਿਨ ਕੱਢਦੇ ਆ, ਮੰਤਰੀ ਬੰਦੇ ਤੁਸੀਂ ਹੋ। ਤੁਹਾਡੀ ਰੱਬ ਤੱਕ ਪਹੁੰਚ, ਸਾਡਾ ਦਿਲ ਵੀ ਨਹੀਂ ਸੁਣਦਾ ਹੈ, ਸਾਡਾ ਤਾਂ ਉਹ ਕੰਮ ਹੈ। ਤੁਸੀਂ ਤੁਹਾਡੇ ਤਾਂ ਰੱਬ ਵੀ ਸੁਣਦਾ, ਸਾਡਾ ਦਿਲ ਵੀ ਨਹੀਂ ਸੁਣਦਾ। ਸੋ ਲਾਈਵ ਨੂੰ ਫਟਾਫਟ ਸ਼ੇਅਰ ਕਰਦੇ ਰਹੋ। ਜਿਨ੍ਹਾਂ ਨੇ ਸ਼ੇਅਰ ਕੀਤਾ ਹੋਇਆ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਸੋ ਜਰੂਰ ਕਰਿਓ। ਹਾਂ ਸਹੀ ਗੱਲ ਆ ਵੀਰ, ਸਹੀ ਗੱਲ ਆ ਬਈ ਅਨਮੋਲਪ੍ਰੀਤ ਵੀਰੇ, ਸਹੀ ਗੱਲ ਆ। ਸੋ ਤੁਹਾਡਾ ਧੰਨਵਾਦ ਸਾਰਿਆਂ ਦਾ ਜਿਹੜੇ ਲਾਈਵ ਦੇ ਵਿੱਚ ਜੁੜੇ ਹੋ, ਨਾਲ ਨਾਲ ਲਾਈਵ ਨੂੰ ਲਾਈਕ ਕਰਦੇ ਰਹੋ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਵੀਰੇ WhatsApp। ਸੋ ਲਾਈਵ ਨੂੰ ਲਾਈਕ ਕਰਨ ਵਾਸਤੇ ਤੁਹਾਡਾ ਧੰਨਵਾਦ ਜੀ। ਹੈਲੋ ਵੀਰੇ, ਸਤਿ ਸ਼੍ਰੀ ਅਕਾਲ ਵੀਰੇ। ਟੈਡ ਕਿੰਗ ਸਿੰਘ ਬਾਈ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਵੀਰੇ? ਬੜੇ ਚਿਰਾਂ ਮਗਰੋਂ ਲਾਈਵ ਦੇ ਵਿੱਚ ਆਏ ਹੋ ਤੁਸੀਂ, ਕੀ ਹਾਲ ਚਾਲ ਨੇ? ਵੋਟਾਂ ਭਰਾਵਾ ਤੁਹਾਡੇ ਵਾਲੇ ਇਲਾਕੇ 'ਚ ਨੇ, ਸਾਡੇ ਥੋੜਾ ਨੇ। ਵੋਟਾਂ ਤਰਨਤਾਰਨ ਏਰੀਏ 'ਚ ਨੇ, ਸਾਡੇ ਥੋੜਾ ਨੇ। ਅਸੀਂ ਤਾਂ ਪਾ ਕੇ ਇੱਕ ਵਾਰੀ ਵੋਟਾਂ ਪਾ ਛੱਡੀਆਂ ਨੇ, ਹੁਣ ਸਤਾਈ 'ਚ ਵੇਖਾਂਗੇ ਕਿ ਸਤਾਈ 'ਚ ਵੇਖਾਂਗੇ ਕੀ ਬਣਦਾ। ਹੂੰ ਮੈਂ ਵੀ ਬਹੁਤ ਵਧੀਆ ਬਾਈ। ਮੈਂ ਕਿਹਾ ਬੜੇ ਟਾਈਮ ਮਗਰੋਂ ਬਾਈ ਲਾਈਵ ਦੇ ਵਿੱਚ ਆਏ ਹੋ, ਮੈਨੂੰ ਲੱਗਦਾ ਘੱਟੋ ਘੱਟ ਵੀ ਮੈਨੂੰ ਲੱਗਦਾ ਕਿ ਜੇ ਮੈਂ ਗਲਤ ਨਾ ਹੋਵਾਂ ਦੋ ਢਾਈ ਮਹੀਨਿਆਂ ਮਗਰੋਂ ਬਾਈ ਆਏ ਹੋ ਲਾਈਵ 'ਚ। ਹਾਂ ਮੈਨੂੰ ਪਤਾ ਨਾ, ਸਮਥਿੰਗ ਡੇਢ ਦੋ ਮਹੀਨਿਆਂ ਤੋਂ ਬਾਅਦ ਆਏ ਹੋ ਤੁਸੀਂ ਲਾਈਵ 'ਚ। ਚਲੋ ਸਵਾਗਤ ਹੈ ਤੁਹਾਡਾ, ਤੁਹਾਨੂੰ ਮੇਰਾ ਲਾਈਵ ਮਿਲ ਤਾਂ ਗਿਆ ਨਾ। ਗੱਲ ਤਾਂ ਇਹ ਕਈ ਜਣੇ ਕਈ ਜਣਿਆਂ ਨੂੰ ਕਈ ਜਣਿਆਂ ਦੇ ਕਮੈਂਟ ਹੁੰਦੇ ਨੇ, ਕਹਿੰਦੇ ਕਿ ਵੀਰੇ ਲਾਈਵ ਤੁਸੀਂ ਗਵਾਚ ਜਾਂਦੇ ਹੋ। ਮੈਂ ਕਿਹਾ ਜੇ ਤਾਂ ਚੈਨਲ ਕੀਤਾ ਹੋਵੇ ਸਬਸਕ੍ਰਾਈਬ, ਫੇਰ ਤਾਂ ਨਹੀਂ ਆਪਾਂ ਗਵਾਚਦੇ ਬਾਈ, ਜੇ ਨਹੀਂ ਸਬਸਕ੍ਰਾਈਬ ਕੀਤਾ ਫਿਰ ਗੱਲ ਵੱਖਰੀ ਹੈ ਬਾਈ। ਸਬਸਕ੍ਰਾਈਬ ਹੈ ਜੀ, ਓਕੇ ਓਕੇ, ਫਿਰ ਸਬਸਕ੍ਰਾਈਬ ਕੀਤਾ ਨਹੀਂ ਨਾ ਹੋਣਾ।
ਗੀਤ। ਹਮ ਅੱਛਾ, ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਵੀਰੇ, ਸੋ ਫਿਰ ਤਾਂ welcome ਹੈ ਵੀਰੇ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਈ ਨੇ ਫਰਮਾਇਸ਼ ਲਿਖੀ ਹੈ ਕਿ ਆਪਾਂ ਕਿਹੋ ਜਿਹਾ ਸੁਣਨਾ ਤੁਸੀਂ ਦੱਸੋ, ਬੀਟ ਸੁਣਨਾ, ਰੋਮਾਂਟਿਕ ਸੁਣਨਾ, ਕਿਸ ਤਰ੍ਹਾਂ ਸੁਣਨਾ, ਫਿਰ ਉਹ ਉਹੋ ਜਿਹਾ ਮਾਹੌਲ ਬਣਾਈਏ ਆਪਾਂ। ਓਕੇ ਜੀ, okay, sad song ਨਹੀਂ, ਰੋਮਾਂਟਿਕ ਜਿਹਾ, ਓਕੇ ਓਕੇ, ਰੋਮਾਂਟਿਕ ਜਿਹਾ, ਓਕੇ।
ਲਾ ਹੀ ਲਿਆ ਹੋਵੇ ਮੰਨ ਗਿਆ ਸਰ ਨੂੰ।
ਹੂੰ ਬਿੱਲੋ ਕੱਚੀਆਂ ਮੈਂ ਖੇਡੀਆਂ ਨਾ ਗੋਲੀਆਂ, ਨਾ ਫੋਕੇ ਫੈਂਟਰਾਂ ਦੇ ਟੋਰ ਤੇਰੇ ਯਾਰ ਨੂੰ। ਬਿੱਲੋ ਅੱਖ ਚੋਂ ਮਿਆਨ ਵਾਂਗੂ ਕੱਢਦਾ ਤੇਰੀ ਤਿੱਖੀ ਨਾਲੋਂ ਤੇਜ਼ ਤਲਵਾਰ ਨੂੰ। ਬਸ ਖੜੀ ਰਹੀ ਤੂੰ ਪੱਟ ਹੋਣੀ ਏ, ਵੇਖੀ ਜੋ ਤੇਰਾ ਯਾਰ ਕਰਦਾ। ਓਨੇ ਟਕੂਏ ਚਲਾਉਣੇ ਵੀ ਮੈਂ ਜਾਣਦਾ ਨੀ ਜਿੰਨਾ ਤੈਨੂੰ ਪਿਆਰ ਕਰਦਾ। ਆਓ ਓਨੇ ਟਕੂਏ ਚਲਾਉਣੇ ਵੀ ਮੈਂ ਜਾਣਦਾ ਨੀ ਜਿੰਨਾ ਤੈਨੂੰ ਪਿਆਰ ਕਰਦਾ। ਠੀਕ ਹੈ। ਹੈਲੋ ਸੁਖੀ ਭੈਣੇ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੇ, ਕਿਆ ਬਾਤਾਂ। ਹੈਲੋ ਜੀ, ਹੈਲੋ, ਕਿਆ ਬਾਤ ਹੈ। Thank you ਵੀਰੇ, thank you, thank you. ਓ ਸੁਣ ਹੀਰੀਏ, ਓ ਸੁਣ ਹੀਰੀਏ, ਮੈਂ ਦੇਖਾਂ ਤੇਰਾ ਮੁੱਖ ਨੀ ਤੇ ਟੁੱਟ ਜਾਂਦੇ ਦੁੱਖ ਨੀ। ਆਓ ਤੈਨੂੰ ਵੇਖਿਆ ਤੇ ਊਂ ਹੋ ਜਵੇ, ਵੇਖਿਆ ਤੇ ਊਂ ਹੋ ਜਵੇ, ਉਹ ਜਿਵੇਂ ਰੁੱਤ ਰਸਨਾਈ ਵਰਗੀ। ਉਹ ਸੁਣ ਹਾੜ ਦੇ ਮਹੀਨੇ ਜੰਮੀਏ, ਲੱਗੇ ਮਾਘ ਦੀ ਤਰੇਲ ਵਰਗੀ। ਆ ਸੁਣ ਹਾੜ ਦੇ ਮਹੀਨੇ ਜੰਮੀਏ, ਲੱਗੇ ਮਾਘ ਦੀ ਤਰੇਲ ਵਰਗੀ। ਨਹੀਂ ਵੀਰ, ਹੈ ਤੇ ਮੈਂ ਫਾਰਮਰ ਹੀ ਆ। ਵੈਸੇ ਜਦੋਂ ਜਿਹੜੇ ਵੀਰ ਭਰਾ ਜੁੜਦੇ ਆ ਤੇ ਫਿਰ ਉਹ ਅਹ, ਉਹ ਨਾ ਭਰਾਵਾ, ਇੰਨੇ ਇੰਨੇ ਕਾਬਲ ਨਹੀਂ ਆਪਾਂ ਹੈਗੇ। ਇਹਦਾ ਚਲੋ ਜਿਹੜੇ ਵੀਰ ਭਰਾ ਜੁੜਦੇ ਨੇ ਹਨਾ, ਚਲੋ ਜੇ ਕਈ ਵਾਰ ਕੋਈ ਕਹਿ ਦਿੰਦਾ ਤਾਂ ਆਪਾਂ ਫਰਮਾਇਸ਼ ਪੂਰੀ ਕਰ ਦਿੰਦੇ ਅਗਲੇ ਦੀ, ਉੱਦਾਂ ਗੱਲ ਨਹੀਂ। ਉੱਦਾਂ ਗਾਇਕੀ ਦੇ ਘਰ ਬਹੁਤ ਦੂਰ ਨੇ ਵੀਰੇ। ਸੋ ਗੁਰਮੀਤ ਸਿੰਘ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ ਤੁਹਾਡਾ? ਠੀਕ ਠਾਕ ਹੋ? ਇੰਡਸਟਰੀ ਕੇ ਸਾਰੇ। ਹੋ ਕੀਤਾ ਸੀ ਕਰਾਰ ਅੱਧੀ ਰਾਤ ਆਉਣ ਦਾ, ਹਾਲੇ ਵੀ ਮੋਬਾਈਲ ਤੋਂ ਹੀ ਬੋਲਦੀ ਪਈ। ਤੁਹਾਡੇ ਗਾਣੇ ਦੇ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ ਹਾਂਜੀ ਗੁਰਮੀਤ ਸਿੰਘ ਜੀ, ਧੰਨਵਾਦ ਜੀ, ਧੰਨਵਾਦ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਖੇਤਾਂ 'ਚ ਬਈ ਆਲੂ ਲੱਗੇ ਆ ਤੇ ਬਾਕੀ ਸਬਜ਼ੀ ਲਾਈ ਹੋਈ ਆ ਬਾਬੇ ਦੀ ਕਿਰਪਾ ਨਾਲ, ਤੇ ਬਾਕੀ ਬਾਬੇ ਦੀ ਮਿਹਰ ਨਾਲ ਲਸਣ ਲਾਇਆ ਹੋਇਆ, ਗਾਜਰਾਂ ਲਾਈਆਂ ਹੋਈਆਂ ਨੇ, ਸਮਥਿੰਗ ਸਭ ਕੁਝ ਲਾਇਆ ਹੋਇਆ ਮੈਂ। ਤੁਸੀਂ ਬਾਕੀ ਮੇਰੀ ਵੀਡੀਓਜ਼ ਦੇਖਿਓ, ਵੀਡੀਓਜ਼ ਤੇ ਮੈਂ ਸਾਰਾ ਕੁਝ ਪਾਉਂਦਾ ਰਹਿਣਾ ਜਿਹੜੀ ਕੋਈ ਐਕਟੀਵਿਟੀ ਕਰਦਾ ਮੈਂ। ਬਾਕੀ ਮੇਥਰਾ, ਮੇਥੀ, ਪਾਲਕ, ਧਨੀਆ ਤੇ ਹਰੇ ਮਟਰ, ਇਹ ਚੀਜ਼ਾਂ ਮੈਂ ਲਾਉਂਦਾ ਰਹਿਣਾ ਤੇ ਲਾਈਆਂ ਵੀ ਨੇ। ਤੇ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਸ਼ੋਰਟ ਵੇ ਤੇ ਮੈਂ ਕਲਿੱਪ ਪਾਈ ਹੋਈਆਂ ਨੇ, ਉਹਨੂੰ ਚੈੱਕ ਕਰਿਓ ਤੇ ਦੱਸਿਓ ਜ਼ਰੂਰ। ਸੋ ਲਾਈਵ ਨੂੰ ਵੀਰੇ ਸ਼ੇਅਰ ਜ਼ਰੂਰ ਕਰ ਦਿਓ, ਰੀਚ ਘਟਦੀ ਜਾਂਦੀ ਆ। ਆਲੂ ਇੱਥੇ ਵੀ ਲੱਗਾ ਹੈ ਜੀ। ਹਾਂ, ਆਲੂ ਲੱਗਦਾ ਵੀਰੇ ਸਾਡੇ, ਬਾਬੇ ਦੀ ਕਿਰਪਾ ਨਾਲ ਆਲੇ ਦੁਆਲੇ ਆਲੂ ਹੀ ਆਲੂ ਆ ਸਾਡੇ। ਆਵੇ ਪਿੱਛੇ ਪਿੱਛੇ ਆਲੂ ਹੀ ਆ ਜੀ, ਮਗਰ ਆਲੂ ਹੀ ਆ ਭਰਾ। ਓਕੇ ਜੀ, ਓਕੇ ਓਕੇ। ਹੋਰ ਕਿੱਦਾਂ, ਠੀਕ ਠਾਕ ਹੋ ਤੁਸੀਂ ਸਾਰੇ ਜਣੇ? ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜਿਹੜੇ ਲਾਈਵ ਦੇ ਵਿੱਚ ਜੁੜ ਰਹੇ ਨੇ।
ਲਾਈਵ ਨੂੰ ਸ਼ੇਅਰ ਕਰ ਦਿਓ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਦੇ ਰਹੋ ਤਾਂ ਜੋ ਮੈਨੂੰ ਪਤਾ ਲੱਗਦਾ ਰਹੇ ਤੇ ਲਾਈਵ ਦੇ ਵਿੱਚ ਜੁੜੇ ਰਹੋ ਤੇ ਵੱਧ ਤੋਂ ਵੱਧ ਲਾਈਵ ਨੂੰ ਸਪੋਰਟ ਕਰਿਓ, ਸ਼ੇਅਰ ਕਰਿਓ, ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਕਰ ਦਿਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਹੋਰ ਕਿੱਦਾਂ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ ਸਾਰੇ ਜਣੇ। ਤਕਰੀਬਨ ਅੱਠ ਜਣੇ ਲਾਈਵ ਨੂੰ ਵਾਚ ਕਰ ਰਹੇ ਨੇ। ਅਸੀਂ ਸਭ ਵਧੀਆ ਜੀ। ਓਕੇ ਜੀ, ਓਕੇ। ਜਿਹੜੇ ਹੋਰ ਵੀਰ ਭਰਾ ਜੁੜਦੇ ਨੇ ਬਾਈ, ਤੁਸੀਂ ਵੀ ਕਮੈਂਟ ਕਰੀ ਚੱਲੋ। ਤਕਰੀਬਨ ਮੈਂ ਕਮੈਂਟ ਸਾਰਿਆਂ ਦੇ ਰੀਡ ਕਰ ਹੀ ਰਿਹਾ ਤੇ ਵੱਧ ਤੋਂ ਵੱਧ ਸਾਥ ਦਿਓ, ਸਪੋਰਟ ਕਰਿਓ। ਚੰਗੀਆਂ ਚੀਜ਼ਾਂ ਅੱਜ ਇੱਕ ਇੱਕ ਕਲਿੱਪ ਮੈਂ ਪਾਊਂਗਾ, ਵੀਡੀਓਜ਼ ਵਗੈਰਾ, ਤੇ ਉਹਨੂੰ ਤੁਸੀਂ ਪਿਆਰ ਦਿਓ। ਤਕਰੀਬਨ ਮੈਂ ਰਾਤ ਨੂੰ ਸਵਾ ਕੁ ਨੌ ਵਜੇ ਅਪਲੋਡ ਕਰੂੰਗਾ ਮੈਂ, ਤੇ ਉਹ ਤੁਸੀਂ ਜ਼ਰੂਰ ਦੇਖਿਓ। ਹੈਲੋ ਜੀ, I am from Kerala ਚਾਚੂ। ਹੈਲੋ ਜੀ, ਹੈਲੋ ਜੀ ਵੀਰੇ, ਕੀ ਹਾਲ ਚਾਲ ਨੇ ਕੇਰਲਾ ਵਾਲਿਓ? भाई नमस्ते, आदाब, कैसे हो आप? केरला से आप जुड़े हैं हमारे लाइव के माध्यम के जरिए, तो आपका बहुत बहुत धन्यवाद भाई। हमारा लाइव और बड़ा हो रहा है तो हमारा हमको आ, हमको जो हमारे युवाओं हैं वो केरला, कर्नाटक, राजस्थान, हिमाचल, हरियाणा, सो सभी स्टेटों से हमारे जो भाई बहन हैं लाइव से जुड़ते हैं, तो आपका बहुत बहुत धन्यवाद। आप हमारे लाइव के माध्यम में आप हमारे लाइव को बड़ा किया, लाइव में आए, तो आपका welcome, ਜੀ ਆਇਆਂ ਨੂੰ। ਕੇਰਲਾ ਬਾਈ ਤੁਸੀਂ ਕਿਵੇਂ? ਹੈਲੋ ਜੀ, ਹੈਲੋ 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 ਹੈਲੋ। ਸੋ ਕਿੱਦਾਂ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਕਮੈਂਟਾਂ ਦੇ ਪਾ ਦਿਓ ਪੂਰੇ ਖੱਦੇ, ਗਾਹ ਪਾ ਦਿਓ ਪੂਰਾ, ਖਿੱਚ ਕੇ ਰੱਖੋ ਕੰਮ ਨੂੰ। ਹੋਰ ਘਰੇ ਨਹੀਂ ਜਾਣਾ। ਹੈਲੋ ਜੀ, hello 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 hello. ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਨਾ ਵੀਰੇ, ਚਾਹ ਨਹੀਂ ਪੀਤੀ ਅਜੇ। ਤੇ ਬਾਕੀ ਇੱਕ ਨਾ ਗਾਣਾ ਸੀ ਬਾਈ ਕਰਨ ਔਜਲੇ ਦਾ, ਮੈਨੂੰ ਚੇਤਾ ਆ ਰਿਹਾ, ਪ੍ਰੀਤ ਹੁੰਦਲ ਬਾਈ ਨਾਲ ਲਿਖਿਆ ਸੀ, ਉਹ ਗਾਇਆ ਸੀ ਨਾ, ਜਿਹ 'ਚ ਕਹਿੰਦਾ ਤਾ ਮੁੱਛ ਖੜੀ ਕਰਕੇ ਦਿਖਾਈ ਹੁੰਦਲਾ, ਹਨਾ, ਐਵੇਂ ਸੀ ਪੈਰਾ।
ਔਜਲੇ ਦੇ ਯਾਰ ਨੀ ਪਵਾਉਂਦੇ ਕੁੰਡਲਾਂ, ਮੁੱਛ ਖੜੀ ਕਰਕੇ ਦਿਖਾਈ ਹੁੰਦਲਾ, ਇੱਕ ਵਾਰੀ ਦਿਸਣ ਮੈਂ ਲਾਦਾ ਧੁੰਦਲਾ, ਨੀ ਟਾਈਮ ਨੀ ਲੱਗਦਾ ਪੜਦਿਆਂ ਤੋਂ, ਨੀ ਤੜਕੇ ਉੱਠ ਕੇ। ਐਵੇਂ ਸੀ ਗਾਣਾ ਨਾ ਇਹ। ਥੋ ਥੋੜੇ ਦਿਨ ਨੇ ਮਿੱਤਰਾਂ ਨੇ, ਹੁਣ ਦੱਸ ਕੀ ਮੰਗਣਾ ਮਰਦਿਆਂ ਤੋਂ। ਐਵੇਂ ਜਿਹੇ ਸੀ ਨਾ। ਔਜਲੇ ਦੇ ਯਾਰ ਨੀ ਪਵਾਉਂਦੇ ਕੁੰਡਲਾਂ, ਮੁੱਛ ਖੜੀ ਕਰਕੇ ਦਿਖਾਈ ਹੁੰਦਲਾ, ਇੱਕ ਵਾਰੀ ਦਿਸਣ ਮੈਂ ਲਾਦਾ ਧੁੰਦਲਾ, ਨੀ ਟਾਈਮ ਨੀ ਲੱਗਦਾ ਵਰਦਿਆਂ ਤੋਂ। ਨੈਕਲਸ ਮੇਰੇ ਧਿਆਨ ਜੇ ਚ ਹੈਗਾ ਯਾਰ, ਕੰਪੋਜੀਸ਼ਨ ਜੀ ਮੈਂ ਸੁਣੀ ਆ ਪਰ ਮੇਰੇ ਧਿਆਨ ਚ ਨਹੀਂ ਹੈਗਾ, ਸੁਣ ਲਾਂਗੇ ਜ਼ਰੂਰ, ਕੋਈ ਗੱਲ ਨਹੀਂ ਬਾਈ। ਤੜਕੇ ਉੱਠ ਕੇ ਪੜਦਿਆਂ ਤੋਂ, ਉੱਠ ਕੇ ਗੰਦਿਆਂ ਤੋਂ, ਆਓ ਥੋੜੇ ਦਿਨ ਨੇ ਮਿੱਤਰਾਂ ਦੇ, ਹੁਣ ਮੰਗ ਕੀ ਮੰਗਣਾ ਮਰਦਿਆਂ ਤੋਂ। ਹੈਲੋ। ਚੰਗਾ ਚੱਲਦਾ ਆ, ਸੁਣ ਰਿਹਾ। ਓਕੇ ਵੀਰੇ, ਕੋਈ ਗੱਲ ਨਹੀਂ ਵੀਰੇ, ਬਾਏ ਕਰ ਰਹੇ ਹੋ, ਚੰਗਾ ਚੱਲਦਾ ਆ। ਬਾਈ ਤੁਸੀਂ ਵੈਸੇ ਬਾਈ ਦੇ ਬਾਹਰ ਗਏ ਹੋਏ ਹੋ, ਫੋਰਨ ਹੋ ਕਿ ਇੱਥੇ ਲੋਕਲ ਆ ਪੰਜਾਬ ਦੇ ਵਿੱਚ ਹੀ ਹੋ? ਹੂੰ ਰੂਟੀਨ ਕੁੜੇ। ਓਕੇ ਚਲੋ, thank you ਵੀਰੇ, ਲਾਈਵ ਦੇ ਵਿੱਚ ਜੁੜੇ ਹੋ ਤੁਸੀਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਤੁਹਾਡਾ ਧੰਨਵਾਦ ਹੈ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ ਸਾਰੇ ਜਣੇ? ਸੋ ਜਿਹੜੇ ਵੀਰ ਲਾਈਵ ਦੇ ਵਿੱਚ ਜੁੜਦੇ ਪਏ ਨੇ ਤੇ ਸਕਰੀਨ ਨੂੰ ਡਬਲ ਟੱਚ ਕਰਕੇ ਲਾਈਕ ਜਰੂਰ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਨ੍ਹਾਂ ਨੇ ਕਰ ਰੱਖਿਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਜਿਨ੍ਹਾਂ ਨੇ ਨਹੀਂ ਕੀਤਾ ਸੋ ਜਰੂਰ ਕਰਿਓ ਤੇ ਨਾਲ ਦੇ ਨਾਲ ਲਾਈਵ ਨੂੰ ਸ਼ੇਅਰ ਜਰੂਰ ਕਰ ਦਿਓ, ਸ਼ੇਅਰ ਕਰਿਓ, ਸਪੋਰਟ ਕਰਿਓ ਤੇ ਵੱਧ ਤੋਂ ਵੱਧ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਰਾਤ ਨੂੰ ਤਕਰੀਬਨ ਮੋਟੀਵੇਸ਼ਨਲ ਵੀਡੀਓ ਮੈਂ ਪਾਉਂਗਾ ਆਪਣੇ ਚੈਨਲ ਤੇ। ਮੇਰਾ ਚੈਨਲ ਹੀ ਮੋਟੀਵੇਸ਼ਨਲ ਵੀਡੀਓ ਬਣਿਆ ਹੋਇਆ, ਕਿਉਂਕਿ ਜਿੰਨੇ ਵੀ ਨੌਜਵਾਨ ਵੀਰ ਭਰਾ ਆ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਚੰਗਾ ਕੰਟੈਂਟ, ਚੰਗੀ ਵੀਡੀਓ ਪਾਈ ਜਾਵੇ, ਕੋਈ ਉਹ ਸਿੱਖਣ ਆਪਣੇ ਤੋਂ, ਹਨਾ। ਮੈਂ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤਾ ਵਿਦਵਾਨ ਆ ਜਾਂ ਕਿਵੇਂ, ਪਰ ਚਲੋ ਜੋ ਕੁਝ ਮੈਂ ਐਕਟੀਵਿਟੀਜ਼ ਕਰਦਾ ਆਪਣੇ ਰੀਅਲ ਲਾਈਫ ਦੇ ਵਿੱਚ, ਉਹੀ ਚੀਜ਼ਾਂ ਮੈਂ ਵੀਡੀਓਜ਼ ਵਗੈਰਾ ਬਣਾ ਕੇ ਪਾਉਂਦਾ ਤੇ ਮੈਨੂੰ ਉਮੀਦ ਹੈ ਕਿ ਤੁਸੀਂ ਉਹਨੂੰ ਪਿਆਰ ਵੀ ਦਿੰਦੇ ਹੋ, ਸਪੋਰਟ ਵੀ ਕਰੋਗੇ ਤੇ ਨਾਲ ਦੇ ਨਾਲ ਜੁੜੋਗੇ ਵੀ ਉਹਦੇ ਨਾਲ। ਓਕੇ ਜੀ, ਓਕੇ, ਠੀਕ ਹੈ ਵੀਰੇ। ਸੋ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ ਤੇ ਵੱਧ ਤੋਂ ਵੱਧ ਕਮੈਂਟ ਸੈਕਸ਼ਨ 'ਚ ਕਮੈਂਟ ਸਾਰੇ ਵੀਰ ਭਰਾ ਜ਼ਰੂਰ ਕਰਿਓ, ਤਾਂ ਜੋ ਪਤਾ ਲੱਗਦਾ ਰਹੇ ਕਿ ਜਿਹੜੇ ਵੀਰ ਭਰਾ ਲਾਈਵ 'ਚ ਜੁੜਦੇ ਪਏ ਨੇ ਕਿਹੜੇ ਕਿਹੜੇ ਸ਼ਹਿਰ ਤੋਂ ਲਾਈਵ ਦੇਖ ਰਹੇ ਨੇ। ਇੱਕ ਝਟਕੇ ਸੇ ਬੋਲਤਾ ਹੈ, ਇੱਕ ਝਟਕੇ ਸੇ ਬੋਲਤਾ ਹੈ। ਹੈਲੋ ਭਾਜੀ, ਹੈਲੋ ਵੀਰੇ, ਕੀ ਹਾਲ ਨੇ ਜੀ? ਵੀਰੇ ਵੀਰੇ ਵਧੀਆ। ਹੈਲੋ ਭਾਜੀ, ਵੀਰੇ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ, ਠੀਕ ਹੋ? ਸੋ ਵੀਰੇ ਆਪਣਾ ਰੀਅਲ ਨਾਮ ਲਿਖ ਦਿਆ ਕਰੋ, ਯੂਜ਼ਰ ਆਈਡੀ ਕਈ ਵਾਰੀ ਸ਼ੋਅ ਹੁੰਦੀ ਹੈ, ਪਤਾ ਲੱਗਦਾ ਨਹੀਂ, ਤੇ ਨਾਮ ਲਿਖ ਦਿਆ ਕਰੋ, ਨਾਲ ਮੈਂਸ਼ਨ ਕਰ ਦਿਆ ਕਰੋ, ਪਤਾ ਲੱਗ ਜਾਂਦਾ ਫਿਰ ਆਪਾਂ ਨੂੰ। ਬ੍ਰਦਰ ਮੇਰਾ ਨਾਮ Gurjot Singh ਹੈ ਵੀਰੇ, Gurjot Singh ਨਾਮ ਹੈ ਮੇਰਾ। ਤੁਹਾਡਾ ਕੀ ਨਾਮ ਹੈ? ਤੇ ਮੈਂ ਸੰਗਰੂਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਤੁਸੀਂ ਕਿਹੜੇ ਸ਼ਹਿਰ ਤੋਂ ਗੱਲਬਾਤ ਕਰਦੇ ਪਏ ਹੋ, ਤੁਸੀਂ ਵੀ ਜ਼ਰੂਰ ਦੱਸਿਓ। सॉरी जज्बात। महाराष्ट्र से, ओके जी, आप महाराष्ट्र से हो, ठीक है, आपका welcome जी। हाँ welcome है जी, आप हमारे लाइव में आए हैं। सो मैं पंजाब पंजाब स्टेट पंजाब से बात कर रहा हूँ, डिस्ट्रिक्ट संगरूर से। सो आपका बहुत बहुत धन्यवाद, आप लाइव के माध्यम के जरिए आप हमारे दरमियान जुड़े, तो आपका बहुत बहुत धन्यवाद। अगर आप चैनल पर नए हो तो चैनल को सब्सक्राइब जरूर कीजिए।
को जरूर सब्सक्राइब कीजिए और आप लाइव के माध्यम के जरिए लाइव में जरूर जुड़े।